ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੁਹਾਡੀ ਸਭ ਦੀ ਇੰਨੀ ਕੁ ਜ਼ਿਆਦਾ ਸਪੋਰਟ ਹੈ, ਇੰਨਾ ਕੁ ਜ਼ਿਆਦਾ ਪਿਆਰ ਹੈ, ਜੋ ਵੀ ਵੀਡੀਓ ਪਾਉਂਦੇ ਅਸੀਂ stock out, stock out. But ਜਿਹੜੀ ਅੱਜ ਵਾਲੀ ਵੀਡੀਓ ਦੇ ਰਹੇ ਹਾਂ ਜੀ, ਮੈਨੂੰ ਨਹੀਂ ਲੱਗਦਾ 2 ਘੰਟੇ ਚੱਲੇਗੀ ਵੀਡੀਓ। ਘੰਟੇ ਦੇ ਵਿੱਚ ਹੀ ਸਟਾਕ ਕਲੀਅਰ ਕਰਨੇ ਵਾਲੀ ਗੱਲ ਆ। ਪਸ਼ਮੀਨੇ ਦੇ ਸੂਟ ਲੈ ਕੇ ਆਏ ਆ। ਇਹ ਸੂਟ ਅਸੀਂ ਤਾਂ ਲੈ ਕੇ ਆਏ ਹਾਂ ਕਿਉਂਕਿ ਹੁਣ ਜਿੱਦਾਂ ਫੈਸਟੀਵਲ ਸੀਜ਼ਨ ਆ ਤੇ ਇਹਦੇ ਵਿੱਚ ਤੁਸੀਂ ਕਿਸੇ ਨੂੰ ਗਿਫਟ ਵਗੈਰਾ ਦੇਣੇ ਹੁੰਦੇ ਆ ਤਾਂ ਉਹਨਾਂ ਵਾਸਤੇ ਵੀ ਸੂਟ ਸੋਹਣੇ ਆ, ਜਿਹਨੂੰ ਵੀ ਦੋਗੇ ਉਹ ਸਟਿਚ ਕਰਕੇ ਪਾਏਗਾ। ਅੱਜ ਤੁਸੀਂ ਆਪਣੇ ਲਈ ਮੰਗਵਾਉਣੇ ਆ ਤਾਂ ਤੁਸੀਂ ਆਪਣੇ ਲਈ ਵੀ ਮੰਗਵਾ ਸਕਦੇ ਹੋ। ਬਹੁਤ ਸੋਹਣੀ ਜਿਹੀ ਕਲੈਕਸ਼ਨ ਹੈ ਜਿਹੜੀ ਅਸੀਂ ਤੁਹਾਨੂੰ ਅੱਜ ਦੇਣੀ ਹੈ। ਕਲੈਕਸ਼ਨ ਵਿੰਟਰ ਦੀ ਰਹੇਗੀ। ਇਹਦੇ ਵਿੱਚ ਅਸੀਂ ਤੁਹਾਨੂੰ ਦੋ ਤਰ੍ਹਾਂ ਦੇ ਸੂਟ ਦਿਖਾਵਾਂਗੇ ਅੱਜ ਦੀ ਕਲੈਕਸ਼ਨ 'ਚ। ਇੱਕ ਰਹਿਣਗੇ ਜੀ ਵਿਦ ਦੁਪੱਟਾ ਤੇ ਇੱਕ ਵਿਦਆਊਟ ਦੁਪੱਟਾ। ਦੋਨਾਂ ਦੇ ਪ੍ਰਾਈਸ ਅਲੱਗ-ਅਲੱਗ ਰਹਿਣਗੇ, ਉਹ ਅਸੀਂ ਤੁਹਾਨੂੰ ਵੀਡੀਓ 'ਚ ਨਾਲ ਦੀ ਨਾਲ ਦੱਸ ਦਾਂਗੇ। ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਬਹੁਤ ਘੱਟ ਰੇਟ ਦੇ ਵਿੱਚ ਬਹੁਤ ਸੋਹਣੇ ਜਿਹੇ ਸੂਟ ਆ ਜਿਹੜੇ ਅਸੀਂ ਤੁਹਾਨੂੰ ਅੱਜ ਦੇਣੇ ਨੇ ਜੀ। ਸ਼ੁਰੂ ਕਰਦੇ ਹਾਂ ਬਹੁਤ ਪਿਆਰੇ ਜਿਹੇ ਸੂਟ ਤੋਂ। ਤੇ ਬੁਕਿੰਗ ਲਈ ਨੰਬਰ ਹੋਊਗਾ 8283828381 ਨੰਬਰ। ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਐਸਕੇ ਬ੍ਰਾਂਡ ਦੇ ਸੂਟ ਨੇ ਜੀ ਜਿਹੜੇ ਅਸੀਂ ਤੁਹਾਨੂੰ ਅੱਜ ਦਿਖਾਣੇ ਆ। ਠੀਕ ਹੈ ਜੀ, ਇਹ ਹੈਗੇ ਨੇ ਪਸ਼ਮੀਨੇ ਦੇ ਸੂਟ। ਐਦਾਂ ਮਿਲਣਗੇ ਤੁਹਾਨੂੰ ਆਲ ਓਵਰ 5 ਮੀਟਰ ਦਾ ਸੂਟ ਪਿਓਰ ਪਸ਼ਮੀਨੇ ਦਾ। ਠੀਕ ਹੈ ਜੀ, ਵਿਦਆਊਟ ਲਾਈਨਿੰਗ ਹੀ ਬਣ ਜਾਏਗਾ। ਬਾਕੀ ਪਸ਼ਮੀਨੇ ਦੇ ਨੀਚੇ ਲਾਈਨਿੰਗ ਲਗਾਣੀ ਹੈ, ਸੂਟ ਨੂੰ ਥੋੜਾ ਜਿਹਾ ਹੈਵੀ ਲੁੱਕ ਦੇਣੀ ਹੈ ਤਾਂ ਉਹ ਤੁਹਾਡੀ ਚੋਇਸ ਆ। ਪ੍ਰਾਈਸ ਰਹੇਗਾ ਜਿਹੜੇ ਇਹ ਵਾਲੇ ਸੂਟ ਨੇ ਜੀ ਇਹਨਾਂ ਦਾ 750, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਕਲੈਕਸ਼ਨ ਬਹੁਤ ਸੋਹਣੀ ਹੈ। 750 ਦੇ ਵਿੱਚ ਤੁਹਾਨੂੰ ਇਹ ਬਹੁਤ ਪਿਆਰਾ ਜਿਹਾ ਐਸਕੇ ਬ੍ਰਾਂਡ ਦਾ ਸੂਟ ਮਿਲ ਰਿਹਾ ਹੈ। ਇਹਦੇ ਵਿੱਚ ਜਿਹੜੀ ਸੈਕਿੰਡ ਕਲੈਕਸ਼ਨ ਆ, ਸੌਰੀ, ਸੈਕਿੰਡ ਡਿਜ਼ਾਈਨ, ਉਹ ਹੀ ਮਿਲ ਜਾਏਗਾ। ਇੱਕ ਵਾਰੀ ਮੈਂ ਤੁਹਾਨੂੰ ਆਪਣੀ ਬੈਕ ਤੇ ਝਾਤੀ ਜੀ ਮਰਵਾ ਦਿੰਦੀ ਆ। ਜਿਹੜੇ ਇਹਦੇ ਨਾਲ ਦੇ ਸੂਟ ਪਏ ਨੇ ਜੀ, ਦੇਖੋ ਸਾਡੇ ਪਾਸ ਇਹ ਬਹੁਤ ਸਾਰਾ ਸਟਾਕ ਆ ਕਲੀਅਰ, ਮਤਲਬ ਕਿ ਜਿਹੜਾ ਇਹ ਥਾਨਾਂ ਦੇ ਵਿੱਚ ਹੈਗਾ। ਤੇ ਅਸੀਂ ਤੁਹਾਨੂੰ ਫਿਰ ਇੱਕ ਇੱਕ ਸੂਟ ਇਹ ਕੱਟਿਆ ਹੋਇਆ ਥਾਨਾਂ ਦੇ ਵਿੱਚੋਂ। ਇਹਨਾਂ ਦੇ ਨਾਲ ਦੇ ਕਿਸੇ ਵਿੱਚ 15 ਮੀਟਰ ਦਾ ਥਾਨ ਹੁੰਦਾ ਤੇ ਕੋਈ 20 ਦਾ ਹੁੰਦਾ। ਕਿਸੇ ਵਿੱਚੋਂ ਤੁਹਾਨੂੰ ਤਿੰਨ ਸੂਟ ਮਿਲ ਜਾਣਗੇ, ਕਿਸੇ ਵਿੱਚੋਂ ਤੁਹਾਨੂੰ ਚਾਰ ਸੂਟ ਮਿਲ ਜਾਣਗੇ ਜੀ 5-5 ਮੀਟਰ ਦੇ। ਕਲੈਕਸ਼ਨ ਬਹੁਤ ਸੋਹਣੀ ਜੀ ਰਹਿਣੇ ਵਾਲੀ ਆ ਤੇ ਪ੍ਰਾਈਸ ਮੈਂ ਤੁਹਾਨੂੰ ਦੱਸ ਹੀ ਦਿੱਤਾ, 750 ਦਾ ਸੂਟ ਰਹੇਗਾ। ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਜਿਹੜਾ ਕਲਰ ਡਿਜ਼ਾਈਨ ਤੁਹਾਨੂੰ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ ਪਿਕ ਸੈਂਡ ਕਰ ਸਕਦੇ ਹੋ। ਠੀਕ ਹੈ ਜੀ, ਤੇ ਇਹਦੇ ਵਿੱਚ ਜਿਹੜਾ ਨੈਕਸਟ ਕਲਰ ਆ, ਉਹੀ ਵਾਲਾ ਮਿਲ ਜਾਏਗਾ। ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ, ਤਿੰਨੋਂ ਹੀ ਕਲਰ ਬਹੁਤ ਸੋਹਣੇ ਆ। ਤਿੰਨ ਤੋਂ ਵੀ ਚਾਰ ਹੀ ਮਿਲ ਜਾਣਗੇ ਜੀ। ਇਹਦਾ ਫੋਰਥ ਕਲਰ ਆ। ਚਾਰਾਂ ਕਲਰਾਂ ਦੇ ਵਿੱਚ ਤੁਹਾਨੂੰ ਤਿੰਨ ਤਿੰਨ, ਚਾਰ ਚਾਰ ਸੂਟ ਮਿਲ ਜਾਣਗੇ। ਬਹੁਤ ਪਿਆਰੇ ਸੂਟ ਨੇ। ਅਨੀਅਨ ਜਿਹਾ ਸ਼ੇਡ ਆ ਗਿਆ ਜੀ, ਇਹ ਹਲਕਾ ਗ੍ਰੀਨਿਸ਼ ਮਹਿੰਦੀ ਜੀ ਆ ਗਿਆ, ਇਹ ਗ੍ਰੇ ਸਟੋਨ ਤੇ ਆ ਗਿਆ ਤੇ ਇਹ ਡਾਰਕ ਗ੍ਰੀਨ ਆ ਗਿਆ। ਤਿੰਨ ਕਲਰ, ਚਾਰ ਕਲਰ ਨੇ, ਚਾਰੋਂ ਹੀ ਕਲਰ ਬਹੁਤ ਸੋਹਣੇ ਆ। ਤੇ ਨੈਕਸਟ ਤੁਹਾਨੂੰ ਦਿਖਾਉਂਦੇ ਆ ਜੀ ਅਸੀਂ ਇਹਨਾਂ ਦੇ ਵਿੱਚ ਇਹ ਵਾਲੇ ਸੂਟ ਨੇ ਜੀ। 750 ਦਾ ਸੂਟ ਰਹੇਗਾ, 750 ਦਾ ਸੂਟ ਆ ਤੇ ਸ਼ਿਪਿੰਗ ਚਾਰਜਿਸ ਅਲੱਗ ਤੋਂ ਰਹਿਣਗੇ। ਇਹਦੇ ਵਿੱਚ ਤੁਹਾਨੂੰ ਇੱਕ ਕਲਰ ਇਹ ਬੇਜ ਜਿਹਾ ਸ਼ੇਡ ਆ, ਬਹੁਤ ਸੋਹਣਾ, ਇਹ ਮਿਲ ਜਾਏਗਾ ਤੇ ਇੱਕ ਸ਼ੇਡ ਤੁਹਾਨੂੰ ਇਹ ਦੇਖੋ ਲੈਮਨ ਕਰੀਮ ਜਿਹਾ ਸ਼ੇਡ ਆ, ਇਹ ਮਿਲ ਜਾਏਗਾ ਜੀ। ਠੀਕ ਹੈ, ਇੱਕ ਥਰਡ ਮੈਂ ਖੋਲ ਹੀ ਦਿੱਤਾ, ਤਿੰਨ ਕਲਰ ਨੇ ਇਸ ਡਿਜ਼ਾਈਨ ਦੇ। ਇਹ ਸੀਗੇ ਸਾਰੇ ਵਿਦਆਊਟ ਦੁਪੱਟਾ ਵਾਲੇ 750 ਵਾਲੇ ਸੂਟ ਤੇ ਹੁਣ ਮੈਂ ਤੁਹਾਨੂੰ ਵਿਦ ਦੁਪੱਟਾ ਦਿਖਾਉਂਦੀ ਹਾਂ। ਤੇ ਇੱਦਾਂ ਮਿਲੇਗਾ ਜੀ ਵਿਦ ਦੁਪੱਟਾ ਸੂਟ ਪਸ਼ਮੀਨੇ ਦਾ। ਨੈਕ ਦੇ ਉੱਪਰ ਪੱਟੀ ਲੱਗੀ ਹੋਈ ਆ, ਵਰਕ ਕੀਤਾ ਹੋਇਆ। ਇਹਦੇ ਨਾਲ ਤੁਹਾਨੂੰ ਇੱਦਾਂ ਪਲੇਨ ਸਲਵਾਰ ਮਿਲ ਜੇਗੀ, ਠੀਕ ਹੈ ਜੀ। ਤੇ ਨਾਲ ਤੁਹਾਨੂੰ ਇਹ 2.5 ਮੀਟਰ ਦੀ ਸ਼ਰਟ ਮਿਲ ਜੇਗੀ। ਠੀਕ ਹੈ ਜੀ। ਨੈਕ ਫਰੰਟ ਤੁਸੀਂ ਦੇਖ ਹੀ ਲਿਆ, ਇਹਦਾ ਬੈਕ ਵੀ ਇਦਾਂ ਹੀ ਰਹੇਗਾ। ਇਹ ਬੈਕ ਦੇ ਪੱਲੇ ਤੇ ਵੀ ਤੁਹਾਨੂੰ ਪੱਟੀ ਮਿਲ ਜਾਏਗੀ। ਇਹ ਵਾਲਾ ਬਾਰਡਰ ਮਨ ਤੇ ਬਹੁਤ ਸੋਹਣਾ ਜਿਹਾ ਇਹਦਾ ਸਟਾਈਲ ਬਣੇਗਾ ਇਦਾਂ ਦਾ ਤੇ ਜਿਹੜੇ ਨਾਲ ਸ਼ਾਲ ਨੇ ਉਹ ਵੀ ਪਸ਼ਮੀਨੇ ਦੇ ਹੀ ਰਹਿਣਗੇ। ਕਾਟਨ ਦੀ ਕਲੈਕਸ਼ਨ ਪਾਈ ਸੀਗੀ, ਬਹੁਤ ਹੀ ਜ਼ਿਆਦਾ ਫੋਟੋਜ਼ ਆ ਰਹੀਆਂ ਤੇ ਕੋਸ਼ਿਸ਼ ਹੈ ਇੱਕ ਵਾਰੀ ਵੀਡੀਓ ਤੁਹਾਡੇ ਵਾਸਤੇ ਹੋਰ ਕਾਟਨ ਦੀ ਲੈ ਆਈਏ। ਤੇ ਇਹ ਹੈਗੇ ਨੇ ਜੀ ਬਹੁਤ ਸੋਹਣੇ ਸੋਹਣੇ ਜਿਹੇ ਸੂਟ। ਇਹਦੇ ਵਿੱਚ ਜਿਹੜਾ ਸੈਕੰਡ ਕਲਰ ਆ ਉਹ ਇਦਾਂ ਗ੍ਰੇ ਆ ਜਾਏਗਾ, ਇਹਦੇ ਨਾਲ ਕੰਟਰਾਸਟ ਮੈਰੂਨ ਜਿਹੇ ਦੁਪੱਟੇ ਦਾ ਆ ਜਾਏਗਾ। ਪ੍ਰਿੰਟਿੰਗ ਬਹੁਤ ਸੋਹਣੀ ਆ, ਮੈਰੂਨ ਕਲਰ ਆ ਗਿਆ, ਬਲੂ ਕਲਰ ਦਾ ਕੰਟਰਾਸਟ ਆ ਜਾਏਗਾ, ਕਰੀਮ ਸ਼ੇਡ ਆ ਜਾਏਗਾ ਜੀ ਵਿੱਚ ਤੇ ਇੱਕ ਆ ਜਾਏਗਾ ਇਹ ਮਹਿੰਦੀ ਜਿਹਾ ਕਲਰ, ਇਹਦੇ ਨਾਲ ਤੁਹਾਨੂੰ ਇਹ ਮੈਰੂਨ ਜਿਹਾ ਸ਼ੇਡ ਦਾ ਕੰਟਰਾਸਟ ਮਿਲ ਜਾਏਗਾ। ਬਹੁਤ ਸੋਹਣਾ ਜਿਹਾ ਸੈੱਟ ਹੈ ਜੀ ਇਹ ਸਾਰਾ ਹੀ। ਤੇ ਪ੍ਰਾਈਸ ਹੈਗਾ ਇਹ ਇਹਨਾਂ ਸੂਟਾਂ ਦਾ ਜਿਹੜੇ ਦੁਪੱਟੇ ਵਾਲੇ ਨੇ 850 ਪ੍ਰਾਈਸ ਰਹੇਗਾ ਜੀ। 850 ਦਾ ਸੂਟ ਆ ਜਿਹੜਾ ਇਹ ਤੁਹਾਨੂੰ ਮੈਂ ਦੁਪੱਟੇ ਦੇ ਨਾਲ ਦੇ ਰਹੀ ਹਾਂ, ਸ਼ਾਲ ਦੇ ਨਾਲ। ਜਿਹੜਾ ਨੈਕਸਟ ਡਿਜ਼ਾਈਨ ਇਹਦੇ ਵਿੱਚ ਉਹ ਦਿਖਾ ਦਿੰਦੇ ਆ। 850 ਦੇ ਵਿੱਚ ਤੁਹਾਨੂੰ ਇਹ ਨੈਕ ਵਰਕ ਵਾਲੇ ਤੇ ਪਸ਼ਮੀਨੇ ਦੇ ਸੂਟ ਮਿਲ ਰਹੇ ਨੇ ਜੀ। ਇਹੀ ਸੂਟ 1000 ਦੇ ਹੋ ਸਕਦੇ ਆ ਕਿਉਂਕਿ ਬੁਕਿੰਗ ਆ ਮੇਰੇ ਕੋਲ ਤਾਂ ਐਡਵਾਂਸ ਕਰਵਾਈਆਂ ਵੀ ਹੁੰਦੀਆਂ, ਉਹ ਜਿੱਦਾਂ ਜਿੱਦਾਂ ਸਟਾਕ ਮੇਰੇ ਪਾਸ ਆਈ ਜਾਂਦਾ। ਤੇ ਐਡਵਾਂਸ ਮੀਨਸ ਕਿ ਗਰਮੀ ਦੀਆਂ, ਜਦੋਂ ਫੁੱਲ ਗਰਮੀ ਸੀਜ਼ਨ ਹੁੰਦਾ ਉਸ ਟਾਈਮ ਬੁਕਿੰਗ ਕਰਾ ਦਈਦੀ ਆ ਤੇ ਫਿਰ ਥੋੜਾ ਸਟਾਕ ਲੈਸ ਵਿੱਚ ਮਿਲ ਜਾਂਦਾ ਹੈ, ਤਾਂ ਕਰਕੇ ਤੁਹਾਨੂੰ ਇੰਨੇ ਸਸਤੇ ਸੂਟ ਮਿਲ ਰਹੇ ਆ। ਜੇ ਮੇਰੀ ਹੁਣ ਦੀ ਜਿਹੜੀ ਨਵੀਂ ਕਲੈਕਸ਼ਨ ਚੱਲ ਰਹੀ ਆ, ਨਵੀਂ ਬੁਕਿੰਗ ਚੱਲ ਰਹੀ ਆ, ਉਹਨਾਂ ਦੇ ਪ੍ਰਾਈਸ ਤਾਂ ਉਹੀ 1000 ਤੱਕ ਆਣਗੇ।
ਨੈਕਸਟ ਜਿਹੜਾ ਡਿਜ਼ਾਈਨ ਆ, ਪ੍ਰਿੰਟ ਬਹੁਤ ਸੋਹਣਾ ਹੈ, ਨੈਕ ਦੇ ਉੱਪਰ ਵਰਕ ਬਹੁਤ ਸੋਹਣਾ ਹੋਇਆ ਹੋਇਆ ਹੈ ਤੇ ਘੇਰੇ ਦਾ ਪ੍ਰਿੰਟ ਵੀ ਬਹੁਤ ਪਿਆਰਾ ਹੈ। 2.5 ਮੀਟਰ ਦੀ ਲੈਂਥ ਆ ਜੀ ਸਲਵਾਰ ਦੀ ਵੀ, ਤੇ ਨਾਲ ਤੁਹਾਨੂੰ ਇਹ ਬਹੁਤ ਪਿਆਰਾ ਜਿਹਾ ਦੁਪੱਟਾ ਮਿਲ ਜਾਏਗਾ। ਤੇ ਇਹਦੇ ਵਿੱਚ ਜਿਹੜਾ ਕਲਰ ਡਿਜ਼ਾਈਨ ਆ, ਉਹ ਅਲੱਗ-ਅਲੱਗ ਜਿਹੇ ਆਣਗੇ। ਮੈਂ ਤੁਹਾਨੂੰ ਇਦਾਂ ਖੋਲ ਕੇ ਦਿਖਾ ਦਾਂਗੀ। ਇਹ ਅਗਲਾ ਡਿਜ਼ਾਈਨ ਆ, ਸੇਮ ਹੀ ਕੈਟਲੌਗ ਦਾ ਸੂਟ ਹੈ ਇਹ। 850 ਪ੍ਰਾਈਸ ਇਹਨਾਂ ਸੂਟਾਂ ਦਾ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ ਜੀ। ਨੈਕ ਦੇ ਉੱਪਰ ਬਹੁਤ ਸੋਹਣਾ ਵਰਕ ਹੈ। ਜਿਹੜਾ ਨੀਚੇ ਆਪਾਂ ਨੇ ਮੈਰੂਨ ਖੋਲ੍ਹ ਲਿਆ, ਥੋੜਾ ਥੋੜਾ ਮਿਲਦਾ ਜੁਲਦਾ ਜਿਹਾ, ਪਰ ਸਾਰਿਆਂ ਦਾ ਡਿਜ਼ਾਈਨਿੰਗ ਅਲੱਗ-ਅਲੱਗ ਹੀ ਆ। ਤੇ ਇੱਕ ਇਹਦੇ ਵਿੱਚ ਤੁਹਾਨੂੰ ਇਹ ਐਦਾਂ ਜੈਪੁਰੀ ਪ੍ਰਿੰਟ ਦੇ ਵਿੱਚ ਮਿਲ ਜਾਏਗਾ। ਸਲਵਾਰਾਂ ਸਭ ਦੀਆਂ ਸੇਮ ਬੇਸ ਕਲਰ ਨਾਲ ਦੀਆਂ ਹੀ ਆ। ਹੁਣ ਇਹਦੇ ਵਿੱਚ ਰਸਟੀ ਕਲਰ ਦੀ ਸਲਵਾਰ ਆ ਜਾਏਗੀ ਤੇ ਜਿਹੜੇ ਸ਼ਾਲ ਨੇ ਜੀ, ਉਹ ਇਦਾਂ ਕੰਟਰਾਸਟ ਲੁੱਕ ਵਿੱਚ ਦਿੱਤੇ ਹੋਏ ਆ। ਇਹ ਸੀਗੇ ਸਾਰੇ ਸੂਟ 850 ਦੇ ਵਿਦ ਦੁਪੱਟਾ। ਤੇ ਹੁਣ 850। ਹਾਂਜੀ, ਜਿਹੜਾ ਨੈਕਸਟ ਸੂਟ ਦਿਖਾਣਾ ਹੈ, ਇਹ ਅਸੀਂ ਤੁਹਾਨੂੰ ਪਿਓਰ ਪਸ਼ਮੀਨੇ ਦੇ ਉੱਪਰ ਦਿਖਾਣਾ ਹੈ। ਤੇ ਐਦਾਂ ਬਣਿਆ ਹੋਇਆ ਮਸ਼ੀਨੀ ਵਰਕ ਦੇ ਨਾਲ ਇਹਦਾ ਘੇਰਾ, 5 ਮੀਟਰ ਦਾ ਸੂਟ ਆ ਜੀ। ਪਸ਼ਮੀਨਾ ਬਹੁਤ ਸੌਫਟ ਲੱਗਿਆ ਹੋਇਆ ਹੈ। ਤੇ ਇਹ ਹੈਗਾ ਜੀ ਬਾਜੂ ਦੇ ਉੱਪਰ ਫੁੱਲ, ਬਹੁਤ ਪਿਆਰਾ ਜਿਹਾ, ਠੀਕ ਹੈ। ਏਕੇ ਟੈਕਸ ਦਾ ਪਸ਼ਮੀਨਾ ਲੱਗਿਆ ਹੋਇਆ, ਬ੍ਰਾਂਡਡ ਪਸ਼ਮੀਨਾ ਸਾਰਾ ਹੀ। ਤੇ ਤੁਸੀਂ ਸੂਟ ਦੇਖ ਸਕਦੇ ਹੋ ਜੀ, ਬਹੁਤ ਸੋਹਣੀ ਕਲੈਕਸ਼ਨ ਆ। ਤੇ ਇਹਨਾਂ ਸੂਟਾਂ ਦਾ ਪ੍ਰਾਈਸ ਰਹੇਗਾ ਜੀ 950। 950 ਸੂਟ ਦਾ, ਮਤਲਬ ਐਨੇ ਦਾ ਤਾਂ ਸਟੱਫ ਹੀ ਆ ਜਿੰਨੇ ਦਾ ਅਸੀਂ ਤੁਹਾਨੂੰ ਵਿਦ ਵਰਕ ਸੂਟ ਦੇ ਰਹੇ ਹਾਂ। ਬਹੁਤ ਪਿਆਰਾ ਫੁਲਕਾਰੀ ਦਾ ਵਰਕ ਕੀਤਾ ਹੋਇਆ, 950 ਪ੍ਰਾਈਸ ਆ। ਬਾਜੂ ਤੇ ਵੀ ਵਰਕ ਆ, ਆਲ ਓਵਰ ਸੂਟ ਰਹਿਣਗੇ ਜੀ ਪਲੇਨ। ਇਹਦੇ ਵਿੱਚ ਨੈਕਸਟ ਕਲਰ ਦੇਖ ਲਓ, ਠੀਕ ਹੈ। ਇਹ ਹੈਗੇ ਨੇ ਜੀ ਪਿਓਰ ਪਸ਼ਮੀਨੇ ਦੀਆਂ ਵੀ ਬਹੁਤ ਸੋਹਣੀ ਜਿਹੀ ਕਲੈਕਸ਼ਨ ਆ। ਤੇ ਇਹਨਾਂ ਦਾ ਸਾਰਿਆਂ ਦਾ ਪ੍ਰਾਈਸ 950 ਆ। ਇਹ ਵਿਦਆਊਟ ਦੁਪੱਟਾ ਨੇ ਸੂਟ ਸਾਰੇ ਤੇ ਬ੍ਰਾਂਡਡ ਪੀਸ ਨੇ ਜੀ। ਇੱਕ ਇਹ ਥੋੜਾ ਜਿਹਾ ਸਿਆਣੂ ਜਿਹਾ ਸੂਟ ਦਿਖਾ ਦਿੰਦੇ ਆ ਤੁਹਾਨੂੰ। ਬਹੁਤ ਪਿਆਰਾ ਜਿਹਾ ਪਸ਼ਮੀਨਾ ਇਹਨੂੰ, ਸੌਫਟ ਜਿਹਾ, ਤੇ ਘੇਰਾ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ। ਇਹ ਸਾਰੇ ਵਿਦਆਊਟ ਦੁਪੱਟਾ ਨੇ ਜੀ। 950 ਇਹਨਾਂ ਸੂਟਾਂ ਦਾ ਪ੍ਰਾਈਸ ਆ। ਅੱਜ ਦੀ ਵੀਡੀਓ 'ਚ ਮੈਂ ਤੁਹਾਨੂੰ ਅਲੱਗ-ਅਲੱਗ ਪ੍ਰਾਈਸ ਦੇ ਸੂਟ ਦਿਖਾਏ ਨੇ, ਬਸ 100-200 ਦੇ ਅਪ ਡਾਊਨ ਆ। ਤੇ ਸਟੱਫ ਵੀ ਸਭ ਦਾ ਅਲੱਗ-ਅਲੱਗ ਹੀ ਆ, ਜਿੰਨਾ ਗੁੜ ਪਾਈ ਜਾਓਗੇ ਮਿੱਠਾ ਹੋਈ ਜਾਏਗਾ। ਇਹ ਹੈਗੇ ਨੇ ਬਹੁਤ ਸੋਹਣੇ ਜਿਹੇ ਸੂਟ ਤੇ ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਜੀ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇਣ ਲਈ ਵੀ thank you so much.